ਹੈਲੋ ਵੀਰ, ਖੜੀ ਨਾ ਕਿਤੇ, ਸਾਈਡ ਤੇ ਕਰ ਲੈ, ਖੜਨ ਨਹੀਂ ਦੇਣਾ ਆਪਾਂ ਕਿਤੇ।
ਨਹੀਂ ਨਹੀਂ, ਮੇਰੀ ਗੱਲ
ਇਹਨੂੰ ਖਿਲਾਰ ਇੱਥੇ ਕਿਤੇ ਜੇ ਸਾਈਡ ਤੇ ਕਰਕੇ ਖਿਲਾਰ ਲੈ, ਜੇ ਆਖਣਾ ਇਹਦਾ ਕੱਢਾਂਗੇ, ਉਹ ਗੱਲ ਨਹੀਂ ਬਣਨੀ।
ਸਾਈਡ ਤੇ ਕਰ ਲਓ, ਇੱਧਰ ਸਾਈਡ ਤੇ ਕਰ ਲਓ। ਮੈਂ ਸਾਈਡ ਤੇ ਖਿਲਾਰ ਲਓ। ਮੇਰੀ ਗੱਲ ਸੁਣੋ, ਸਿਵਲ ਲਾਈਨ ਫੋਨ ਲਾਇਓ, ਆਏ ਕਰ ਲਓ ਗੱਲ।
ਇੱਧਰ ਕਰ ਲਓ ਭਾਈ, ਇੱਧਰ ਸਾਈਡ ਤੇ ਕਰ ਲਓ, ਇੱਧਰ ਸਾਈਡ ਇੱਧਰ ਕਰ ਲਓ, ਇੱਧਰ ਰਾਹ ਇੱਧਰ ਹੋ ਜਾਓ।
ਤੇ ਲੈ ਕੇ ਆਈ। ਪਰਮਾਤਮਾ ਦੇ, ਪਰਮਾਤਮਾ ਦੇ।
ਕੀ ਨਾਮ ਭਾਈ ਤੁਹਾਡਾ?
ਪਰਮਾਤਮਾ।
ਆਪਣਾ ਆਪਣਾ ਨਾਮ ਪਰਮਾਤਮਾ ਦੱਸਦੇ ਜੇ।
ਪਰਮਾਤਮਾ। ਲਾਈਨ ਪੈਣਾ ਕਿ ਸਿਟੀ 'ਚ ਪੈਣਾ ਹੈ?
ਸਿਵਲ ਲਾਈਨ ਪੈਣਾ।
ਗੁਰਪਿੰਦਰ ਕਿੱਥੇ ਆ? ਗੁਰਪਿੰਦਰ ਪਤਾ ਨਹੀਂ ਇੱਧਰ।
ਤੁਹਾਡਾ ਕੀ ਲੱਗਦਾ?
ਹਾਂਜੀ ਹਾਂਜੀ।
ਤੁਹਾਡਾ ਕੀ ਲੱਗਦਾ ਮੈਡਮ?
ਪਰਮਾਤਮਾ।
Don't answer.
ਦੋ ਦੀ ਡੈਥ।
Don't answer, please.
Just say don't know.
ਮੇਰੀ ਗੱਲ ਸੁਣ, ਤੂੰ Don't answer.
Just say don't know, please.
Don't
Just say don't know.
ਉਹ ਗੱਡੀ ਵੱਜੀ ਆ car ਚ, ਰੋਂਗ ਸਾਈਡ ਹੋਈ।
Just say don't know,
ਪਰ ਯਾਰ, ਇੱਥੇ ਵੀਡੀਓ ਬਣਾਉਂਦੇ ਸਾਰੇ ਜਾਣੇ।
Just please say don't know.
ਮੈਨੂੰ ਕੁਐਸਚਨ ਇਦਾਂ ਵੀ ਤੁਹਾਡਾ ਕੀ ਲੱਗਦਾ ਵਾ, ਇਦਾਂ ਦਾ ਯਾਰ, ਇਦਾਂ ਦਾ ਇੱਥੇ ਇੰਡੀਆ ਦੇ ਰੂਲਸ ਇਦਾਂ ਦੇ ਹੁੰਦੇ ਆ?
ਅਮਰੀਕਾ ਦਾ। ਹੈਲੋ, ਮੈਂ ਇੱਥੇ ਹੈ ਨਹੀਂ ਪਤਾ, ਮੇਰਾ ਨਾ ਆਧਾਰ ਕਾਰਡ ਹੈ, ਮੇਰਾ ਨਾ ਕੋਈ ਹੈ। Permanent resident of America.
ਹਾਂਜੀ ਹਾਂਜੀ, ਨਹੀਂ ਨਹੀਂ, ਸੜਕ ਸੁਰੱਖਿਆ।
ਮੇਰਾ ਨਾਮ ਰਾਜਨ ਕੌਸ਼ਲ ਹੈ ਜੀ। ਔਰ ਮੇਰੇ ਕੋਲ ਇੱਥੇ ਬਟਾਲੇ ਦੇ ਵਿੱਚ ਸੋਨਾਲੀਕਾ ਟਰੈਕਟਰ ਦੀ ਡੀਲਰਸ਼ਿਪ ਹੈ ਔਰ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੇ ਬ੍ਰਦਰ ਕੋਲ ਦਸੂਹੇ ਸੋਨਾਲੀਕਾ ਟਰੈਕਟਰ ਦੀ ਏਜੰਸੀ, ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਕੋਈ 7 ਵਜੇ ਦੇ ਕਰੀਬ ਤੇ ਉਹਨਾਂ ਨੇ ਮੈਨੂੰ ਇਹ ਇਨਫੋਰਮੇਸ਼ਨ ਦਿੱਤੀ ਸੀ ਕਿ ਤੁਸੀਂ ਜਾ ਕੇ ਦੇਖੋ ਜਰਾ ਵੀ ਐਕਸੀਡੈਂਟ ਹੋ ਗਿਆ। ਉਹਨਾਂ ਦੀ ਸਿਸਟਰ ਸੀ ਗੱਡੀ ਦੇ ਵਿੱਚ। ਜਦੋਂ ਮੈਂ ਆ ਕੇ ਦੇਖਿਆ ਤੇ ਉੱਥੇ ਹਾਲਾਤ ਇਦਾਂ ਦੇ ਸੀਗੇ ਕਿ ਡਰਾਈਵਰ ਵੀ ਔਰ ਜੋ ਕਿ ਮੇਲ ਡਰਾਈਵਰ ਹੈ ਔਰ ਫੀਮੇਲ ਉਹਨਾਂ ਦੀ ਸਿਸਟਰ ਹੈ ਜੋ ਮੇਰੇ ਫਰੈਂਡ ਦੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਇੱਕ ਉਹਨਾਂ ਦੇ ਲੇਡੀਜ਼ ਹੋਰ ਸੀ ਫੀਮੇਲ, ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਕਿਉਂਕਿ ਹੈਡ ਇੰਜਰੀ ਦੱਸ ਰਿਹਾ ਡਾਕਟਰ ਸਾਹਿਬ ਕਿ ਥੋੜੀ ਜ਼ਿਆਦਾ ਹੈ। ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਕੋਈ ਹੈ ਨਹੀਂ।
ਡਰਾਈਵਰ ਦੀ ਵੀ ਡੈਥ?
ਡਰਾਈਵਰ ਦੀ ਵੀ ਡੈਥ ਹੋ ਗਈ ਔਰ ਲੇਡੀਜ਼ ਜਿਹਨਾਂ ਦਾ ਪੁਖਰਾਜ ਕੌਰ ਨਾਮ ਆ, ਉਹਨਾਂ ਦੀ ਵੀ ਡੈਥ ਹੋ ਗਈ। ਇਹਦੇ ਬਾਰੇ ਨਹੀਂ ਪਤਾ ਮੈਨੂੰ ਤਾਂ, ਜਸਟ ਹੁਣ ਸਡਨਲੀ ਮੈਨੂੰ ਫੋਨ ਆਇਆ, ਉਹਦੇ ਕਰਕੇ ਮੈਂ ਇੱਥੇ ਆਇਆ।
ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੇ ਨਾਲ ਇੱਕ ਲੇਡੀ ਸ਼ੁਭਨੀਤ ਸਿੱਧੂ ਦੇ ਨਾਮ ਦੀ ਹੈਗੀ ਸੀਗੀ, ਜਿਹੜੀ ਹੈਡ ਇੰਜਰੀ ਸੀਗੀ ਤੇ ਉਹ ਆਪਾਂ ਰੈਫਰ ਕਰ ਦਿੱਤੀ ਸੀਗੀ। ਤੇ ਇਸ ਤੋਂ ਇਲਾਵਾ ਸਾਡੇ ਕੋਲ ਸੇਮ ਜਿਹੜੇ ਅਕਰੈਂਸ ਦੋ ਡੈੱਡ ਬੋਡੀਜ਼ ਆਈਆਂ ਸੀਗੇ, ਜਿਸ 'ਚ ਇੱਕ ਫੀਮੇਲ ਸੀਗੀ ਲੇਡੀ ਜਿਸ ਦਾ ਨਾਮ ਪੁਖਰਾਜ ਕੌਰ ਤੇ ਨਾਲ ਇੱਕ ਮੇਲ ਦੀ ਹੋਈ ਹੈ ਡੈਥ, ਡੈੱਡ ਬੋਡੀ ਸਾਡੇ ਕੋਲ ਆਈ ਹੈ। ਨਹੀਂ, ਡਰਾਈਵਰ ਦਾ ਨਾਮ, ਮੇਲ ਦਾ ਨਾਮ। ਹਾਂਜੀ ਹਾਂਜੀ, ਬਿਲਕੁਲ ਐਕਸੀਡੈਂਟ ਕੇਸ ਦੇ। ਸਾਡੇ ਕੋਲ ਤਕਰੀਬਨ ਇਹ 7, 7:15 ਦੇ ਵਿੱਚ ਵਿੱਚ ਇਹ ਵਾਕਿਆ ਹੋਇਆ ਇਨਸੀਡੈਂਟ ਆਏ ਨੇ ਸਾਡੇ ਕੋਲ।
ਦੇਖੋ, ਜਿਹੜਾ ਰੈਫਰ ਕੀਤਾ ਮਰੀਜ਼, ਉਹ ਕਿੱਦਾਂ ਦੇ ਹਾਲਾਤ ਨੇ?
ਉਹ ਹਾਲਤ ਥੋੜੀ ਕ੍ਰਿਟੀਕਲ ਹੈ, ਸੀਰੀਅਸ ਨਹੀਂ ਹਾਲਤ ਹੈਗੀ ਹੈ। ਹੈਡ ਇੰਜਰੀ ਕਰਕੇ ਨਾ ਥੋੜਾ ਰੈਫਰ ਕੀਤਾ ਆਪਾਂ।
ਉਹਨਾਂ ਨਾਲ ਕੋਈ ਪਰਿਵਾਰ ਵਾਲਾ ਮੈਂਬਰ ਹੈਗਾ ਸੀ ਜਿਹੜਾ ਜਾਣਕਾਰੀ ਦੇ ਸਕੇ?
ਹਾਂਜੀ, ਉਹਨਾਂ ਦੇ ਥੋੜੇ ਨਾ ਹੈਗੇ ਨੇ ਉਹਨਾਂ ਦੇ ਫੈਮਿਲੀ ਤੇ ਨਾ ਨੋਨ ਉਹਨਾਂ ਦੇ ਪੀਪਲ, ਲੋਕੀ ਬਟਾਲੇ ਤੋਂ ਜਿਹੜੇ ਹੈਗੇ ਨੇ, ਉਹ ਆਏ ਨੇ ਸਾਡੇ ਕੋਲ।